ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਰਨਜੀਤ ਸਿੰਘ, ਆਪ ਜੀ ਦਾ ਨਿਮਾਣਾ ਛੋਟਾ ਵੀਰ, ਅੱਜ ਆਪ ਜੀ ਨਾਲ ਫੇਰ ਇੱਕ ਕਵਿਤਾ ਦੀ ਸਾਂਝ ਪਵਾ ਰਿਹਾ। ਇਸ ਕਵਿਤਾ ਦੀ ਵੰਨਗੀ ਗ਼ਜ਼ਲ ਹੈ ਜੀ ਅਤੇ ਗ਼ਜ਼ਲ ਦਾ ਪਹਿਲਾ ਸ਼ੇਅਰ ਮਿਸਰਾ ਮਤਲਾ ਹੁੰਦਾ। ਮਤਲਾ ਇਹ ਗ਼ਜ਼ਲ ਹੈ ਜੀ। ਤੇਰੀ ਦੀਦ ਸਦਕਾ ਦੀਦੇ ਨੇ ਠਰੇ ਰਹਿੰਦੇ, ਤੇਰੀ ਦੀਦ ਸਦਕਾ ਦੀਦੇ ਨੇ ਠਰੇ ਰਹਿੰਦੇ, ਤੇਰੇ ਪਿੱਛੋਂ ਮੇਰੇ ਮਨ ਤਨ ਨੇ ਸੜੇ ਰਹਿੰਦੇ। ਬਦਲਦਾ ਹੈ ਤਾਂ ਸਿਰਫ਼ ਵਰਕਾ ਦਰ ਵਰਕਾ, ਪਾਤਰ ਕਹਾਣੀ ਦੇ ਉਹ ਪਰ ਬਣੇ ਰਹਿੰਦੇ। ਉਹ ਕਦੋਂ ਆਏਗਾ, ਉਹਦਾ ਫੋਨ ਵੀ ਨਹੀਂ ਲੱਗਦਾ, ਉਡੀਕ 'ਚ ਹਮੇਸ਼ਾ ਫਿਕਰ ਵਿੱਚ ਆਪਣੇ ਰਹਿੰਦੇ। ਮਰਨ ਬਾਅਦ ਤੱਕ ਨਾਮ ਦਿਲਾਂ 'ਤੇ ਲਿਖੇ ਰਹਿੰਦੇ, ਜਿਉਂਦੇ ਜੀ ਪੱਥਰਾਂ 'ਤੇ ਨਾਮ ਨਹੀਂ ਖੁਣੇ ਰਹਿੰਦੇ। ਤੇਰੀ ਯਾਦ ਦੀਆਂ ਚਰਖੜੀਆਂ 'ਤੇ ਸਬਰ ਮੇਰੇ ਚੜ੍ਹੇ ਰਹਿੰਦੇ, ਈਮਾਨ ਆਪਣੇ 'ਤੇ ਅੜੇ ਰਹਿੰਦੇ। ਜਿੱਥੇ ਮੇਰੇ ਖ਼ਵਾਬਾਂ ਦੀ ਕਬਰ ਹੈ, ਜੰਨਤ ਹੈ, ਉਸ ਜਗ੍ਹਾ ਉਸੇ ਸ਼ਹਿਰ ਮੇਰੇ ਰਤਜਗੇ ਰਹਿੰਦੇ। ਮੇਰੀ ਖ਼ਾਹਿਸ਼ ਦੇ ਕੰਨਾਂ 'ਚ ਤੇਰੇ ਬਾਅਦ ਵੀ ਤੇਰੀ ਭਾਲ ਦੇ ਹੀ ਗੀਤ ਗੂੰਜਦੇ ਰਹਿੰਦੇ। ਕਦੀ ਤੇਰੇ ਦਰਦ ਦਾ ਹਰ ਹੰਝ ਕੌੜਾ ਲੱਗਦਾ, ਕਦੀ ਤੇਰੀ ਯਾਦ ਦੇ ਸੁਆਦ ਮਿੱਠੇ ਲੱਗਦੇ ਰਹਿੰਦੇ। ਤੇਰੀ ਦੀਦ ਸਦਕਾ ਦੀਦੇ ਨੇ ਠਰੇ ਰਹਿੰਦੇ, ਤੇਰੇ ਪਿੱਛੋਂ ਸਾਡੇ ਮਨ ਤਨ ਨੇ ਸੜੇ ਰਹਿੰਦੇ। ਧੰਨਵਾਦ।